ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਨਵੇਂ ਵਲੌਗ ਦੇ ਵਿੱਚ। ਪਹਿਲਾਂ ਤਾਂ ਮੈਂ ਮਾਫੀ ਮੰਗਦਾ ਸਾਰੇ ਹੀ ਸਬਸਕ੍ਰਾਈਬਰਾਂ ਤੋਂ ਕਿ ਸਾਡੇ ਵਲੌਗ ਨਹੀਂ ਆਏ।
ਕਾਹਦੀ ਮਾਫੀ ਜੀ?
ਵੀ ਸਾਡੇ ਵਲੌਗ ਨਹੀਂ ਆਏ ਇੰਨੇ ਟਾਈਮ ਤੋਂ। ਹੁਣ ਤੋਂ ਆਪਾਂ ਕੁਝ ਕੁਝ ਦਿਨਾਂ ਬਾਅਦ ਵਲੌਗ ਜ਼ਰੂਰ ਪਾਵਾਂ ਕਰਾਂਗੇ। ਇੱਕ ਤਾਂ ਗਰਮੀ ਕਰਕੇ ਵਲੌਗ ਨਹੀਂ ਬਣਦੇ। ਬਿਲਕੁਲ ਜੀ, ਆ ਪਿੱਛੇ ਸਹਿਲ ਭੁੱਲਰ।
ਤੁਸੀਂ ਜਾਣਦੇ ਹੀ ਹੋਗੇ ਜੀ ਮੈਨੂੰ।
ਬਿਲਕੁਲ, ਤੁਹਾਨੂੰ ਤਾਂ ਜਾਣਦੇ, ਸਾਰੇ ਜਾਣਦੇ। ਇੱਕ ਤਾਂ ਨਾਲ ਨਹੀਂ ਕਿਸੇ ਨੂੰ ਲੈ ਕੇ ਆਉਣਾ ਚਾਹੀਦਾ। ਰਾਏ ਸਟੋਪ ਆ ਗਿਆ ਮੇਰੇ ਵੀਰੋ।
ਬਰਗਰ ਖਾਣਾ ਤੇ ਵੇਖ ਲਓ।
ਨੂਡਲਾਂ ਵਾਲਾ ਖਾਏਗਾ ਬਰਗਰ। ਝੋਟਾ, ਝੋਟਾ, ਹੈਂ, ਹੈਂ।
ਕਿਹੜੀ ਹੈ? ਇਹਦਾ ਗ੍ਰੀਨ ਹੈ। ਰੈੱਡ ਬੋਤਲ ਚ ਗ੍ਰੀਨ।
ਗ੍ਰੀਨ ਚ ਰੈੱਡ।
ਇਹ ਵੀ ਗ੍ਰੀਨ ਹੈ।
ਯਾਰ, ਹੱਦ ਹੋ ਗਈ ਏ। ਸਬਸਕ੍ਰਾਈਬਰ ਦੇਖ ਰਹੇ ਨੇ ਕਦੋਂ ਸੌਸ ਸੱਟੇ।
ਮਸਾਂ ਹੀ ਨਿਕਲੀ।
ਵਾਹ ਜੀ ਵਾਹ।
ਬਸ ਜੀ ਬਸ। ਚਲੋ, ਖਾ ਕੇ ਤੁਹਾਨੂੰ ਦੱਸਾਂਗੇ ਟੇਸਟ ਕਿਹੋ ਜਿਹਾ।
ਤੇ ਦੱਸੋ ਫਿਰ, ਖਾਓ।
ਬਾਅਦ ਚ ਮਿਲਦੇ ਤੁਹਾਨੂੰ।
ਨਹੀਂ, ਹੁਣੇ ਹੀ ਮਿਲਦੇ ਆ, ਖਾਓ। ਚੀਨ ਟਪਾਕ ਡਮ ਡਮ। ਕਿਵੇਂ ਲੱਗਾ ਜੀ? ਦੱਸੋ ਮਾੜਾ ਜਿਹਾ, ਦੱਸੋ ਮਾੜਾ ਜਿਹਾ ਕਿਵੇਂ ਲੱਗਾ? ਓਕੇ।
ਸੈੱਟ ਹੈ ਜੀ।
ਸੈੱਟ, ਖਾਓ ਫਿਰ। ਹਾਂਜੀ ਮੇਰੇ ਵੀਰੋ, ਕਰਨ ਲੱਗੇ ਸ਼ੁਰੂ ਹੁਣ ਡੱਬਾ। ਹਾਂਜੀ ਮੇਰੇ ਵੀਰੋ, ਹੋ ਗਿਆ ਕੰਮ ਸ਼ੁਰੂ। ਹਾਂਜੀ ਮਿੱਤਰੋ, ਇੱਕ ਟਰਾਲੀ ਭਰ ਗਈ ਏ ਤੇ ਹੁਣ ਦੂਜੀ ਦੀ ਵਾਰੀ ਆ। ਨਾਲ ਆਪਣੇ ਟੀਂਡੀ ਰੋਣ ਬੈਠਾ। ਉਹ ਦੂਜੀ ਟਰਾਲੀ ਕਿੱਥੇ ਆ? ਆਓ, ਉਹ ਲੱਗੇ ਹੋਏ ਨੇ ਮਿੱਤਰ। ਟੀਂਡੀ ਵੀ ਨਿਆਰੇ ਲੈ ਰਿਹਾ ਅਚਾਰ ਦੇ। ਹਾਏ ਕਰਦੇ ਗਾਇਸ ਨੂੰ। ਓ ਵੈਰੀ ਗੁੱਡ। ਜੰਮਿਆ ਪਿਆ ਨਾ, ਲਤਾੜ ਹੋ ਗਈ ਇਹਦੀ, ਲਤਾੜ ਹੋ ਗਈ। ਮਾੜਾ ਅੱਗੇ ਕਰੀਂ ਵੀਰੇ, ਅੱਗੇ।
ਹਾਂਜੀ ਮਿੱਤਰੋ, ਕੰਮ ਜ਼ੋਰਾਂ ਤੇ ਆ ਤੇ ਲੱਗੇ ਹੋਏ ਨੇ ਮਿੱਤਰ ਪਿਆਰੇ ਹੌਲੀ ਹੌਲੀ। ਖਿੱਚੀ ਆਉਂਦੇ ਕੰਮ ਨੂੰ ਦਬਾ ਦਬ, 12 ਵਜੇ ਤੱਕ ਲੱਗਦਾ ਸਾਰਾ ਅਚਾਰ ਪੈ ਜਾਏਗਾ। ਹਾਂਜੀ ਦੋਸਤੋ, ਨੈਕਸਟ ਟਰਾਲੀ ਲੈ ਕੇ ਚੱਲੇ ਆਂ ਆਪਾਂ। ਤੇ ਉਹ ਬੈਠਾ ਆਪਣਾ ਟਿੰਡੀ ਡੋਨ। ਟਿੰਡੀ ਓਏ, ਦੇਖਦਾ ਹੀ ਨਹੀਂ ਪਿਆ ਇੱਥੇ ਤੂੰ ਟਰਾਲੀ ਹੋਣਾ ਲਾਈ। ਤੇ ਉਹ ਹੋ ਰਿਹਾ ਚੋਪਰ। ਹਾਂਜੀ ਮਿੱਤਰੋ, ਹੁਣ ਕਰ ਰਹੇ ਹਾਂ ਆਪਾਂ ਅਚਾਰ ਦੀ ਲਤਾੜ, ਜਿਹੜੀ ਆਪਾਂ ਟਰਾਲੀ ਲਾ ਕੇ ਗਏ ਸੀ। ਤੇ ਉਸ ਤੋਂ ਬਾਅਦ ਆਪਾਂ ਲੈ ਕੇ ਆਉਣੇ ਦੂਜੀ ਟਰਾਲੀ। ਫਿਰ ਵਿਖਾਉਣੇ ਆ ਤੁਹਾਨੂੰ ਅੱਗੇ ਦਾ ਮਾਹੌਲ ਚਾਲ। ਆਹ ਵੇਖੋ ਜੀ, ਏਦਾਂ ਹੁੰਦੀ ਲਤਾੜ ਅਚਾਰ ਦੀ ਮੇਰੇ ਵੀਰੋ। ਉੱਥੇ ਟਰੈਕਟਰ ਦੇ ਗੇੜੇ ਦੇਈ ਜਾਣੇ ਨੇ, ਲਤਾੜ ਹੁੰਦੀ ਜਾਣੀ ਆ। ਲਤਾੜ, ਲਤਾੜ। ਲਤਾੜ ਹੋ ਗਈ complete. So move to next trolley. Next trolley ਲੈਣ ਚੱਲਦੇ ਆਂ ਆਪਾਂ। ਹਾਂਜੀ ਮੇਰੇ ਵੀਰੋ, ਪੰਜਵੀਂ ਟਰਾਲੀ ਆ ਤੇ ਉਹ ਉਧਰ ਲੱਗ ਗਈ ਛੇਵੀਂ ਟਰਾਲੀ। ਪਰ ਰੱਬ ਸੁੱਖ ਰੱਖੇ, ਇੱਕ ਮੀਂਹ ਨਾ ਆਵੇ ਤੇ ਮਿੰਟੋ ਮਿੰਟੀ ਕੰਮ ਖਿੱਚ ਦਈਏ। ਲੈ ਬਾਊ, ਆ ਬਾਊ ਕਹਿੰਦਾ ਮੈਨੂੰ ਲਿਆਓ ਵਿੱਚ ਵਲੌਗ ਦੇ। ਲਓ ਵੇਖੋ ਵੀਰ ਨੂੰ, ਵਾਹ, ਸਿਰਾ ਲਾਇਆ ਹੋਇਆ ਵੀਰ ਨੇ। ਤੇ ਚੱਲਦੇ ਆ ਮੇਰੇ ਵੀਰੋ, ਬਾ ਮਿੰਟੋ ਮਿੰਟੀ ਕੰਮ ਖਿੱਚ ਦੇਣਾ ਆਪਾਂ। ਮੌਸਮ ਵੀ ਔਸਮ ਹੈ, ਪਰ ਡਰ ਜਿਹਾ ਲੱਗਦਾ ਇੱਕ ਵਾਰ ਅਚਾਰ ਪੈ ਜੇ ਤੇ ਨਜ਼ਾਰਾ ਆਵੇ ਮੇਰੇ ਵੀਰੋ। ਹਾਂਜੀ ਮੇਰੇ ਵੀਰੋ, ਅਖੀਰਲੀ ਟਰਾਲੀ ਏ। ਵੀਰ ਹੁਣੀ ਜੁੱਟ ਪਏ ਨੇ। ਨਿਆਰੇ ਵੀਰ। ਹਾਂ ਹਾਂ, ਚੱਲਦੀ ਪਈ ਆ। ਚੱਲ ਚੱਲਣ ਦੇ। ਰੁੱਗ ਲਾਉਂਦੇ ਹੋਏ ਵੀਰ ਕਹਿੰਦੇ ਸਾਡੀ ਵੀਡੀਓ ਬਣਾਓ, ਚਾਅ ਹੀ ਬਹੁਤ ਚੋਬਰਾਂ ਨੂੰ ਅਚਾਰ ਪਾਉਣ ਦਾ। ਪਿੱਛੇ ਗੋਵਿੰਦਾ ਸਰਦਾਰ, ਨਿਆਰਾ ਅਚਾਰ ਪਾਉਂਦਾ। ਓਕੇ।
ਬੱਕਰੀਆਂ ਵਿਖਾ ਲੈ, ਬੱਕਰੀਆਂ ਵਿਖਾ ਦੀਆਂ, ਵਿੱਚ ਬੱਕਰੀਆਂ ਵੀ ਆ ਗਈਆਂ ਫਾਰਮ ਦੇ। ਉਧਰ ਉਹ ਟਰਾਲੀ ਭਰੀ ਪਈ ਤੇ ਆਹ ਅਖੀਰਲੀ ਟਰਾਲੀ ਮਿੱਤਰੋ। ਬਸ ਸਿਰੇ ਲੱਗ ਗਿਆ ਕੰਮ, ਸਿਰੇ ਲੱਗ ਗਿਆ ਕੰਮ। ਬਸ ਹੁਣ ਰੱਬ ਨੇ ਆਪ ਬਚਾ ਰੱਖਿਆ ਏ। ਬਸ ਟਰਾਲੀ ਭਰਨ ਪਈ ਆ, ਲੈ ਕੇ ਚੱਲਦੇ ਆ ਤੁਹਾਨੂੰ, ਫਿਰ ਅੱਗੇ ਵਿਖਾਉਣੇ ਆ ਕੀ ਮਾਹੌਲ ਚਾਲ ਏ। ਅੱਜ ਤਾਂ ਟੀਂਡੀ ਡੋਨ ਨੇ ਪੂਰਾ ਸਾਥ ਦਿੱਤਾ, ਹਿੱਲਿਆ ਨਹੀਂ ਟਰੈਕਟਰ ਤੋਂ ਚੋਬਰ, ਉਦੋਂ ਦਾ ਉੱਥੇ ਹੀ ਬੈਠਾ ਟਰੈਕਟਰ ਤੇ। ਜਾ ਫੋਨ ਫੜ ਕੇ ਲਿਆ ਉੱਥੋਂ ਓਏ। ਹੋ ਗਈ ਸਮਾਪਤੀ ਮੇਰੇ ਵੀਰੋ ਪੱਠਿਆਂ ਦੀ, ਤੇ ਹੁਣ ਜਾਨੇ ਰੋਟੀਆਂ ਰੂਟੀਆਂ ਪਾੜਦੇ ਆ ਜਾ ਕੇ। ਕਿ ਨਹੀਂ ਟਿੰਡੀ ਓਏ ਟਿੰਡੀ? ਫੋਨ ਕਿੱਥੇ ਰੱਖੇ? ਛਤਰੀ 'ਚ। ਕੱਢ ਕੇ ਲਿਆ ਫਿਰ ਜਲਦੀ। ਆਓ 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 ਬੇਟਾ ਜੀ, ਬੇਟਾ ਜੀ ਚਲੋ। ਨਹੀਂ ਉੱਤੋਂ ਤੂੰ ਚਲੋ। ਭੱਜ ਪੰਜਾਂ ਦੀ ਭਾਈ ਵਾਂਗੂ। ਮੁੰਡੇ ਬਹੁਤ ਸਾਥ ਦਿੱਤਾ, ਸਾਰੀ ਦਿਹਾੜੀ ਨਾਲ ਰਿਹਾ।
ਲੈ ਆਉਣੇ ਆ ਟਰੈਕਟਰ, ਲੈ ਆ ਪ੍ਰਧਾਨ।
ਮੈਂ ਉਹ ਵਾਲਾ ਲੈ ਕੇ ਆਉਣਾ। ਚਲੋ ਪਹੁੰਚੀਏ। ਸ਼ਹਿਰ ਦੀ ਹੋਈ ਸਮਾਪਤੀ ਮੇਰੇ ਮਿੱਤਰੋ। ਹਾਂਜੀ ਗਾਇਸ, ਤਾਰ ਤਾਂ ਪੈ ਗਿਆ ਤੇ ਹੁਣ ਬਸ ਤਾਰ ਰਹਿ ਗਈ, ਉਹ ਆਪਾਂ ਟਰੈਕਟਰ ਨਾਲ ਕਰ ਰਹੇ ਹਾਂ। ਉਸ ਤੋਂ ਬਾਅਦ ਆਪਾਂ ਉੱਤੇ ਦੇ ਦਾਂਗੇ ਇਹਦੇ ਤੱਪੜ, ਜਮਾਂ ਇਹਨੂੰ ਸੀਲ ਪੈਕ ਕਰ ਦੇਣਾ। ਸਾਹਮਣੇ ਗੋਵਿੰਦਾ ਸੇਠ ਖਲੋਤਾ। ਆਹ ਦੂਜੀ ਟਰਾਲੀ ਲਾਹੁਣ ਵਾਲੀ ਪਈ ਆ, ਇੱਕ ਉਹ ਪਰਲੀ ਟਰਾਲੀ ਖਲੋਤੀ। ਮਿੱਤਰੋ, ਚਾਰ ਕੱਜ ਵੀ ਦਿੱਤਾ ਤੇ।